ਬਸ।
ਯਾਰ ਸਰ, ਚੁੱਪ।
ਸਿੰਗਰ ਆਏ ਹੋਏ ਸਾਡੇ ਘਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੁੱਪ, ਹਾਸੀ ਦਾ ਨਹੀਂ ਹੁੰਦਾ, ਮੈਨੂੰ ਬੋਲਣ ਦੇ, ਮੈਂ ਰੁਕ ਜਾਂਗੀ ਨਹੀਂ ਤੇ। ਤੇ ਜਿਵੇਂ ਕੱਲ੍ਹ ਅਸੀਂ ਨਾ ਤਾਇਆ ਜੀ ਦੇ ਘਰੇ ਗਏ ਸੀ, ਉਹਨਾਂ ਦੇ ਬੇਟੇ ਦੇ ਕੋਲ, ਜਿਹੜੇ ਭਾਜੀ ਬਾਹਰੋਂ ਆਏ ਨੇ, ਤੇ ਉਹਨਾਂ ਨੂੰ ਮਿਲਣ ਗਏ ਸੀ। ਤੇ ਕੱਲ੍ਹ ਉਸੇ ਕਰਕੇ ਨਾ ਸਾਡਾ ਵਲੌਗ ਲੇਟ ਹੋ ਗਿਆ ਤੇ ਆਪਾਂ ਰਾਤ 12 ਵਜੇ ਆਏ। ਤੇ 12 ਵਜੇ ਆ ਕੇ ਰੋਟੀ ਬਣਾਈ। ਤੁਸੀਂ ਇਹ ਦੇਖ ਲਓ, ਰਾਤੀ 12 ਵਜੇ ਆਪਾਂ ਰੋਟੀ ਖਾਧੀ। ਪਹਿਲੀ ਵਾਰ ਹੋ ਗਿਆ ਸਾਨੂੰ ਇੰਨੇ ਹੀ ਲੇਟ ਖਾਣਾ, ਡਿਨਰ ਕੀਤਾ ਮਤਲਬ। ਤੇ ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਦੱਸੀ ਸੀ ਨਾ ਕਿ ਇਸ ਮਹੀਨੇ ਕਾਫੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਹਨਾ। ਇੱਕ ਤੇ ਮੇਲੇ ਦੀ ਤਿਆਰੀ ਚੱਲੀ ਜਾ ਰਹੀ ਹੈ, ਹੁਣ ਮੇਲਾ ਵੀ ਹੈ, ਪਰਸੋਂ ਮੇਲਾ ਹੈਗਾ ਮੰਗਲਵਾਰ ਨੂੰ। ਤੇ ਉੱਥੇ ਅਸੀਂ ਅੱਜ ਗਏ ਨਹੀਂ, ਅੱਜ ਐ ਸੀ ਕਿ ਝੂਲੇ ਵਗੈਰਾ ਲੱਗੇ ਹੋਏ ਸੀ। ਕੋਸ਼ਿਸ਼ ਹੈ ਕਿ ਕੱਲ੍ਹ ਜਾਵਾਂਗੇ। ਤੇ ਇੱਕ ਸਾਨੂੰ ਹੋਰ ਦੂਸਰੀ ਗੱਲ ਐ ਸੀ ਕਿ ਸਾਨੂੰ ਆਇਆ ਏ ਵਿਆਹ, ਅਸੀਂ ਜਾਣਾ ਏ ਵਿਆਹ ਤੇ। ਕਿੰਨੇ, ਮਤਲਬ ਤੁਸੀਂ ਕਹਿ ਲਓ ਸਾਲ ਡੇਢ ਸਾਲ ਬਾਅਦ ਆਇਆ, ਡੇਢ ਸਾਲ ਬਾਅਦ ਵਿਆਹ ਦਾ ਕਾਰਡ ਆਇਆ। ਹਾਂ, ਵਿੱਚ ਕੋਈ ਵਿਆਹ ਨਹੀਂ ਆਇਆ, ਐਵੇਂ ਕਹਿ ਲਓ ਜਦੋਂ ਕਿਸੇ ਦੇ ਸੰਜੋਗ ਉਹ ਹੋਣ ਤੇ ਉਦੋਂ ਹੀ ਆਏਗਾ। ਤੇ ਹੁਣ ਵਿਆਹ ਦਾ ਕਾਰਡ ਆਇਆ।
ਤੁਸੀਂ ਪਹੁੰਚਣਾ ਸਾਡੇ ਗ੍ਰਹਿ ਵਿਖੇ।
ਮੈਂ ਤਾਂ ਬੰਦੇ ਮੈਨੂੰ ਹੀ ਮਿਲ ਦੇ ਕੇ ਗਏ ਸੀ ਭਾਜੀ। ਤੇ ਭੂਆ ਜੀ ਦੇ ਘਰੇ ਜਾਣਾ, ਅਸੀਂ ਪਹਿਲੇ ਵੀ ਉਹਨਾਂ ਦੇ ਘਰ ਫੰਕਸ਼ਨ ਤੇ ਗਏ ਸੀ ਸਰਦੀਆਂ ਦੇ ਵਿੱਚ। ਇਹਨਾਂ ਦੀ ਹੁਣ ਮੇਰੀ ਵੀ ਹੋ ਗਈ। ਭੂਆ ਤੇ ਹੈ ਨਹੀਂ, ਪਰ ਭੂਆ ਦੇ ਅੱਗੋਂ ਬੱਚੇ ਨੇ, ਹਨਾ। ਪਰ ਬਾਕੀ ਵਿਆਹ ਦਾ ਕਾਰਡ।
ਜਸਨਪ੍ਰੀਤ ਸਿੰਘ ਕਾਕੇ ਦਾ ਨਾਮ ਹੈ।
ਹਾਂਜੀ।
ਮੇਰਾ ਭਤੀਜਾ ਹੈਗਾ।
ਭਤੀਜਾ ਹੈ ਉਹ।
ਭਤੀਜੇ ਦਾ ਵਿਆਹ ਹੈਗਾ।
ਭਤੀਜੇ ਦਾ ਵਿਆਹ ਹੈ। ਅਸੀਂ ਨੂੰਹ ਲੈ ਕੇ ਆਣੀ ਹੈ ਆਪਣੀ। ਤੇ ਉਹਨਾਂ ਕੱਲ੍ਹ ਭਾਜੀ ਹੋਣੀ ਆਏ ਸੀ, ਕਾਰਡ ਦੇ ਗਏ ਸੀ, ਦੇ ਤੇ ਉਹ ਕੱਲ੍ਹ ਹੀ ਗਏ ਸੀ ਕਿਉਂਕਿ ਕੱਲ੍ਹ ਰੌਣਕ ਲੱਗੀ ਹੋਈ ਸੀ ਤੇ ਕੁਝ ਫੰਕਸ਼ਨ ਵੀ ਸੀ ਉਹਨਾਂ ਉੱਧਰ ਨਾ। ਫੰਕਸ਼ਨ ਸ਼ੁਰੂ ਹੋ ਗਏ ਨੇ, ਜਿਵੇਂ ਰਸਮਾਂ ਸ਼ੁਰੂ ਹੋ ਜਾਂਦੀਆਂ ਵਿਆਹ ਦੀਆਂ, ਉਹ ਸ਼ੁਰੂ ਹੋ ਗਈਆਂ।
ਰਸਮ ਹੋ ਗਈ ਜਿਵੇਂ।
ਤੇ ਉਹਨਾਂ ਨੇ ਨਾ ਭਾਜੀ ਮੈਨੂੰ ਕਹਿ ਕੇ ਗਏ ਕਿ ਰਮਨ, ਵੀਡੀਓ ਵਗੈਰਾ ਬਣਾਣੀ ਹੈ, ਵੀਡੀਓ ਵਗੈਰਾ ਬਣਾਣੀ ਹੈ ਤੇ ਤਿਆਰ ਰਹਿਓ। ਅਸੀਂ ਜਾਗੋ ਵੀ ਹੈ, ਫੰਕਸ਼ਨ ਵੀ ਅੱਗੇ, ਬਰਾਤ ਹੈ, ਰਿਸੈਪਸ਼ਨ ਹੈ, ਐਵੇਂ। ਤੇ ਉਹਨਾਂ ਨੇ ਸਾਨੂੰ ਨਾ ਜਿਹੜੀ ਰਸਮ ਉੱਥੇ ਹੋ ਗਈ ਹੈ, ਹੋ ਗਈ ਹੈ, ਉੱਥੇ ਆਪਾਂ ਨਹੀਂ ਪਹੁੰਚੇ ਕਿਉਂਕਿ ਦੂਰ ਉਹਦੀ, ਹਾਂ, ਕਣਕ ਪੀਹਣ ਦੀ ਰਸਮ ਹੈਗੀ ਹੈ। ਤੇ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਤੁਸੀਂ ਵੀ ਵੇਖਿਓ ਵੀਡੀਓ। ਤੇ ਅਸੀਂ ਵੀ ਹੁਣ ਇੱਕ ਦੋ ਦਿਨ ਮੇਲਾ ਅਟੈਂਡ ਕਰਨ ਤੋਂ ਬਾਅਦ ਸਾਡੀ ਵੀ ਸ਼ੋਪਿੰਗ, ਤੁਸੀਂ ਵੇਖਿਆ ਹੋਏਗਾ ਮੈਂ ਸ਼ੋਪਿੰਗ ਦੀ ਤਿਆਰੀ ਕਰੀ ਜਾ ਰਹੀ ਸੀ, ਬਾਘੇ ਪੁਰਾਣੇ ਗਈ ਸੀ ਜਪਨੂਰ ਦੀ ਡਰੈਸ ਵਗੈਰਾ ਲੈਣ। ਉਹ ਐਸੇ ਕਰਕੇ ਸੀ ਕਿ ਮੈਂ ਪਹਿਲੇ ਲੈ ਆਈ। ਇੱਕ ਲੈ ਆਂਦੀ ਸੀ, ਇੱਕ ਹੋਰ ਲਿਆਣੀ ਅਜੇ।
ਪਰੀ ਬਣਾ ਕੇ ਲੈ ਜਾਣਾ। ਮੈਂ ਤਾਂ ਹੈ ਹੀ ਪਰੀ।
ਜਪਨੂਰ ਤੇ ਹੈ ਹੀ ਪਰੀ, ਸਾਰਿਆਂ ਦੀ ਪਰੀ ਹੈ, ਸਾਰੇ ਹੀ ਐਡਾ ਪਿਆਰ ਕਰਦੇ ਨੇ ਜਪਨੂਰ ਨੂੰ। ਤੇ ਸਾਰੇ ਹੀ ਪੁੱਛਦੇ ਫੋਨ ਤੇ, ਤੇ ਜਪਨੂਰ, ਜਪਨੂਰ, ਜਪਨੂਰ ਹੋਈ ਹੋਈ ਹੈ। ਤੇ ਉਹ ਤੇ ਹੁਣ ਇੱਕ ਹੋਰ ਡਰੈਸ ਲਿਆਣੀ ਹੈ, ਬਲੈਕ ਫਰਾਕ ਲਿਆਂਦੀ ਸੀ ਮੈਂ ਇਹਦੀ, ਤੇ ਤੁਸੀਂ ਦੇਖਿਆ ਹੋਣੀ, ਕਾਫੀ ਸਾਰੀ ਫਰਾਕਾਂ ਸੀ ਉਹਦੇ 'ਚ, ਫਿਰ ਬਲੈਕ ਪਸੰਦ ਆਈ ਸੀ ਸਾਨੂੰ। ਬਲੈਕ ਹੀ ਮੈਂ ਰਿਬਨ, ਉਹ ਹੇਅਰ ਬੈਂਡ ਮੰਗਾਏ, ਪਰ ਉਹਦੇ 'ਚ ਹੇਅਰ ਬੈਂਡ ਆਇਆ ਨਹੀਂ।
ਨਾ ਇਹਦੀ ਬੈਲੀ ਆਊਗੀ ਹੁਣ ਕੱਲ ਸ਼ਾਇਦ ਇਹਦੀ ਮੈਂ
ਹਾਏ ਚਿੱਕਾ।
ਕੱਲ ਤੱਕ ਬੈਲੀ ਆ ਜੂਗੀ।
ਬੈਲੀ ਆ ਜਾਏਗੀ। ਹਾਂ, ਫਿਰ ਆਪਾਂ ਦੇਖਾਂਗੇ, ਫਿਰ ਰਿਬਨ ਲਿਆਵਾਂਗੇ।
6 ਰੇ ਬਣਾਏ ਆ ਇਹਦੇ।
ਬਾਅਦ ਮੈਨੂੰ ਲੱਗਦਾ ਮਾਰਕੀਟ ਤੋਂ ਹੀ ਲਾ ਕੇ
ਹਾਂ, ਕੱਲ ਨੂੰ ਰੀਬਨ ਵੀ ਲਿਆਵਾਂਗੇ ਨਾਲ।
ਹੇਅਰ ਬੈਂਡ ਆ ਗਿਆ ਐਮਾਜ਼ਨ ਤੋਂ।
ਲਿਆਉਣਾ ਪਏਗਾ। ਹੇਅਰ ਬੈਂਡ ਕਲਰਫੁੱਲ ਆ ਗਏ ਸਾਰੇ, ਉਹਦੇ ਚ ਬਲੈਕ ਆਇਆ ਹੀ ਨਹੀਂ, ਬਲੈਕ ਆਇਆ ਹੀ ਨਹੀਂ।
ਓ ਨੋ, ਸਾਰੀ ਜੋ ਆਪ ਨੂਰ ਕੋਲ ਚੱਲ ਵਾਵਾ ਹੋ ਗਏ,
ਉਹ ਤੇ ਲੈ ਆਵਾਂਗੇ, ਬਲੈਕ ਲਿਆਉਣਾ ਪਏਗਾ ਹੁਣ। ਹਾਂ, ਹੁਣ ਤੇ ਵਾਹਵਾ ਹੋ ਗਏ ਇਹਦੇ ਕੋਲ।
ਬਾਏ ਬਾਏ ਹੋ ਗਏ ਜੀ।
ਇਹ ਚੜੈਕਾ ਨਾ ਬੈਲ ਸਿੱਧਾ ਹੁਣ।
ਕਿਉਂ ਨੇ?
ਧੌਣ ਪੈਲਸ, ਹਾਂ
ਹਾਂ, ਚੜੇਕ ਨਹੀਂ,
ਬਰ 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 ਬਰ
ਨਹੀਂ,
ਉੱਥੇ ਹੈ ਮੋਗਾ,
ਬਰ।
ਮੋਗੇ ਆ, ਮੋਗੇ ਆ ਧੌਣ ਪੈਲਸ, ਜਿੱਥੇ ਮੋਹਣੀ ਦੀ ਬਰਾਤ ਗਈ ਸੀ।
ਮੋਗੇ 'ਚ ਮੋਗੇ ਆ।
ਦੇਖੋ ਜੀ, ਮੈਂ ਜ਼ਿੰਦਗੀ ਦੇ ਵਿੱਚ
ਹਾਂਜੀ, ਕੀ ਹੋਇਆ ਜੀ?
ਮੈਨੂੰ ਵੀ ਬੋਲ ਲੈਂਦੇ
ਸਾਰੇ ਆਹ ਦੇਖੋ, ਜਪਨੂਰ ਕਹਿੰਦੀ ਏ ਕਿ ਮੈਨੂੰ ਵੀ ਕੈਮਰੇ 'ਚ ਲੈ ਕੇ ਆਵੋ।
ਚਾਹ ਫਿਰ ਮੇਰੇ
ਆਹ ਦੇਖੋ ਹੁਣ ਇੱਕ ਤੇ ਹੱਸਦੀ ਇੰਨਾ ਸੋਹਣਾ ਨਾ।
ਮੈਂ ਜਾਣ ਚ ਨਾ ਜਿਵੇਂ ਵੀ ਮੰਨ ਕੇ ਚੱਲੋ ਬਰਾਤ ਜਾਣ ਚ ਸਮਰੱਥ ਸੀਗਾ। ਪਹਿਲੀ ਬਰਾਤ ਵੀ ਜਿਹੜੀ ਮੈਂ ਗਿਆ ਸੀਗਾ, ਉਹ ਭੂਆ ਦੇ ਛੋਟੇ ਮੁੰਡੇ ਦੀ ਗਿਆ ਸੀਗਾ ਤੇ ਪਹਿਲੀ ਬਰਾਤ ਸੀਗੀ। ਤੇ ਮੈਂ ਕਦੇ ਸਿਨੇਮੇ 'ਚ ਨਹੀਂ ਗਿਆ ਸੀਗਾ, ਉਹ ਵੀ ਗੁਆਂਢੀਆਂ ਦਾ ਮੁੰਡਾ ਇੱਕ ਵਾਰੀ ਮੈਨੂੰ ਸਿਨੇਮੇ 'ਚ, ਜੱਟ ਬੁਆਏ ਫਿਲਮ ਆਈ ਸੀਗੀ, ਜ਼ਿੰਦਗੀ 'ਚ ਮੈਂ ਇੱਕ ਵਾਰੀ ਸਿਨੇਮੇ ਗਿਆ ਗਾ, ਠੀਕ ਹੈ।
2011 ਚ ਆਈ ਸੀ।
ਤੇ ਉਸ ਤੋਂ ਬਾਅਦ ਤਾਂ ਵੀ ਮੈਂ ਜਾਣੀ ਕਿ ਤਿੰਨ ਚਾਰ ਬਰਾਤਾਂ ਦੇਖ ਲਈਆਂ, ਤਿੰਨ ਚਾਰ ਬਰਾਤਾਂ ਦੇਖ ਲਈਆਂ। ਸ਼ੁਰੂਆਤ ਹੋ ਗਈ ਨਾ, ਸ਼ੁਰੂਆਤ ਭੂਆ ਕਹਿਣੇ ਕਰਤੀ।
ਚਾਚੀ ਬਾਹਰ ਪਏ ਆ ਇਹਦੇ ਹੇਅਰ ਬੈਂਡ ਜਿਹੜੇ ਲੈਂਦੇ ਆ।
ਮੈਨੂੰ ਫੁੱਫੜ ਜੀ ਕਹਿੰਦੇ ਵੀ ਤੈਨੂੰ ਲੈ ਕੇ ਜਾਣਾ, ਕਿਉਂਕਿ ਮੈਂ ਇੱਕ ਮਹੀਨਾ ਪਹਿਲਾਂ ਮੈਨੂੰ ਲੈ ਗਏ ਸੀਗੇ ਤੇ ਕੰਮ ਕੁਮ ਸੀਗਾ ਕਰਨ ਵਾਲਾ।
ਦਿਖਾਣੀ ਤੂੰ ਜੋ ਮਿਲਿਆ ਮਿਲਿਆ ਏ ਇੰਜ ਮਿਲਿਆ ਜੋ ਦਿਲ ਮਿਲਿਆ
ਭਾਬੀ ਸਾਡੀ ਆ ਜਿਹੜੇ, ਤੇ ਉਹ ਨਾ
ਸਾਰੇ ਲੈ ਕੇ
ਸੋਹਣਾ
ਸਟਿਚਿੰਗ ਦਾ ਕੰਮ ਕਰਦੇ ਆ,
ਆਪਣੇ ਦੇ।
ਮਾਹੀ। ਮੈਂ ਕੱਢੇ ਨਹੀਂ ਅਜੇ, ਖੋਲਿਆ ਨਹੀਂ ਮੈਂ।
ਤੇ ਫਿਰ ਉਹ ਘਰ ਦੇ ਕੱਪੜੇ ਕੁੱਪੜੇ ਬਣਵਾਉਣੇ ਸੀਗੇ ਨਾਲ ਹੈ ਨਾ ਰਲ ਕੇ।
ਅੱਛਾ। ਉਹ ਪੈਕਟ ਹੀ ਪੈਕਿੰਗ ਹੈ ਉਹ ਕੱਪੜੇ ਚੱਕ ਕੇ ਉੱਤੇ ਧਰ ਦੇ।
ਤੇ ਮੈਂ ਉਦੋਂ ਪਿੰਡ ਹੀ ਜਾਣੀ ਕਿ ਕੰਮ ਕਰਦਾ ਹੁੰਦਾ ਸੀਗਾ।
ਓ ਆ ਕੀ ਕਰਤਾ ਸੀ ਤੁਸੀਂ?
ਤੇ ਦੇਖੋ,
ਇਹ ਖੋਲੀ ਕਦੋਂ ਸੀਗੀ?
ਪਰਸੋਂ ਦਾ ਮੇਲਾ ਨਾ, ਇੱਕ ਸਾਉਣ ਦਾ ਸੀਗਾ ਮੇਲਾ, ਮੇਲੇ ਵਾਲੇ ਦਿਨ ਹੀ ਮੈਂ ਚੜੈਕ ਗਿਆ ਸੀਗਾ।
ਤੁਹਾਨੂੰ ਪਤਾ ਹੀ ਨਹੀਂ।
ਭੂਆ ਦੇ ਮੁੰਡੇ ਦਾ ਵਿਆਹ ਸੀਗਾ, ਇੱਕ ਮਹੀਨਾ ਪਹਿਲਾਂ ਗਿਆ ਸੀਗਾ ਬਲਕਿ।
ਤੁਹਾਨੂੰ ਕਿਵੇਂ ਪਤਾ ਲੱਗ ਗਿਆ ਚਾਚੀ
ਤੇ
ਕੀ
ਵੀ ਉਹ ਕੱਲੇ ਬਲੈਕ ਉਹਨਾਂ ਵਿੱਚ ਆਏ ਨਹੀਂ?
ਬਾਕੀ ਮੈਂ ਤਾਂ ਜਵਾਬ, ਮੈਂ ਤਾਂ ਕਹਿੰਦਾ ਸੀ, ਮੈਂ ਕਿਹਾ ਮੈਂ ਕੀ ਕਰਨਾ ਬਰਾਤ।
ਤੇ ਉਹ ਉੱਪਰਲੀ ਪੈਕਿੰਗ ਤੇ ਖੋਲੀ ਹੈ, ਉਵੇਂ ਤੇ ਪੈਕ ਹੈ ਨਾ, ਖੋਲਣਾ
ਫੁੱਫੜ ਜੀ ਕਹਿੰਦੇ ਵੀ ਲੈ ਮਹੀਨਾ ਹੋ ਗਿਆ ਤੈਨੂੰ ਇੱਥੇ ਆਏ ਨੂੰ, ਵੀ ਐਂ ਤੈਨੂੰ ਛੱਡਾਂਗੇ ਥੋੜ੍ਹਾ।
ਬਾਹਰ ਪਏ ਆ ਜਾਂ ਅੰਦਰ ਪਏ ਆ?
ਤੇ ਚਲੋ ਉਸ ਤੋਂ ਬਾਅਦ ਫੁੱਫੜ ਨੂੰ ਉੱਥੇ ਜਾ ਕੇ ਪਤਾ ਲੱਗਿਆ ਸੀਗਾ ਵੀ ਮੈਨੂੰ ਕਹਿੰਦੇ ਹਾਂ ਬਈ ਜਿੱਤਿਆ ਆ ਗਿਆ ਤੂੰ ਵੀ।
ਅੰਦਰ ਪਏ ਅਲਮਾਰੀ ਚ। ਗੁਗਲੂ ਗੁਗਲੂ, ਇਹ ਮੇਰੀ ਗੁਗਲੋ ਮੁਗਲੂ।
ਮੈਂ ਕਿਹਾ ਹਾਂਜੀ ਹਾਂਜੀ, ਕਿਉਂਕਿ
ਹਾਏ ਮੇਰੇ
ਵੀ ਫੁੱਫੜ ਸਾਡਾ ਇੱਕ ਫੁੱਫੜ ਹੈ, ਇੱਕ ਭੂਆ ਸੀਗੀ ਹੈ ਨਾ।
ਪਾਪਾ ਪਾਪਾ ਮਾਮੂ ਨਹੀਂ।
ਤੇ ਫੁੱਫੜ ਦੀ ਇੱਜ਼ਤ ਬਹੁਤ ਕਰਦਾ ਮੈਂ, ਦਿਲੋਂ ਦਿਲੋਂ ਸਤਿਕਾਰ ਆ ਫੁੱਫੜ ਲਈ, ਤੇ
ਬਸ। ਪਾਪਾ ਪਾਪਾ ਮੈਂ ਮੰਗਿਆ ਪਾਪਾ ਕੋਲ ਅਸੀਂ ਜਾਣਾ ਪਾਪਾ।
ਬਹੁਤ ਵਧੀਆ ਇਨਸਾਨ ਆ। ਤੇ ਅਸੀਂ ਜਾ ਰਹੇ ਹਾਂ 19 ਤਰੀਕ ਨੂੰ ਜਾਗੋ 'ਤੇ, ਤੁਹਾਨੂੰ ਦਿਖਾਵਾਂਗੇ ਨਾਲ ਵਿਆਹ, ਤੇ 21 ਤਰੀਕ ਨੂੰ ਬਰਾਤ ਆ ਤੇ ਮੋਗੇ ਪੈਲਸ ਦੇ ਵਿੱਚ, ਤੇ ਸਾਰਾ ਵਿਆਹ ਤੁਹਾਨੂੰ ਦਿਖਾਵਾਂਗੇ।
ਹਾਏ ਹਾਏ ਹਾਏ,
ਤੂੰ ਜੋ ਮਿਲਿਆ ਮਿਲਿਆ ਏ ਇੰਜ ਮਿਲਿਆ
ਤੇ ਹੁਣ ਤੁਸੀਂ ਪੀਣ ਦੀ ਰਸਮ ਵੇਖ ਲਿਓ ਕਿੱਦਾਂ ਕਰਦੇ ਆ ਪਿੰਡਾਂ ਵਿੱਚ, ਹਨਾ।
ਟਾਈਮਿੰਗ ਆ ਗਿਆ।
ਜੋ ਦਿਲ ਮਿਲਿਆ ਏ ਸੋਹਣਾ ਮਾਹੀ।
ਤੇ ਬਾਕੀ ਰੀਬਨ ਤਾਂ ਤੁਹਾਨੂੰ ਦਿਖਾਈ ਦਿੱਤੇ ਸੀ ਆਪ ਨੂੰ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ,
ਰਿਬਨ ਨਹੀਂ ਹੁੰਦਾ, ਹੇਅਰ ਬੈਂਡ ਹੁੰਦੇ ਆ। ਹਾਂ।
ਆ ਤਿੰਨੇ ਆ ਵਾਲਾ ਕਲਰ ਇੱਕੋ ਆ ਗਿਆ ਆ ਲੈ
ਤੇ ਕੀ ਸ਼ੋਪਿੰਗ ਕਰਦੇ ਹਾਂ ਜਪਨੂਰ ਬਾਰੇ, ਕੀ ਕੀਤੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ
ਛੱਡੋ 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 ਛੱਡੋ।
ਨਾ ਖੋਲੀ ਨਾ ਅਰਮਾਨ।
ਕੱਲ੍ਹ ਨੂੰ, ਠੀਕ ਹੈ ਜੀ।
ਨੂਰ ਦੁਬਾਰਾ।
ਇਹ ਆ ਜੀ ਸਾਡੇ ਭਾਬੀ ਤੇ ਸਤਿਕਾਰਯੋਗ ਭਾਬੀ ਜੀ, ਤੇ ਹੁਣ ਪੀਣ ਕਰਨ ਲੱਗਣਗੇ, ਤੇ ਜੋ ਗਾਨੇ ਦੀ ਰਸਮ ਹੁੰਦੀ ਆ ਉਹ ਬੰਨ ਰਹੇ ਆ ਸਾਰਿਆਂ ਦੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਸਿਆਣੀਆਂ ਬੁੜੀਆਂ ਜਾਂ ਭੈਣਾਂ ਹੈ ਨਾ ਬਹੁਤ ਬੈਠੀਆਂ ਅਤੇ ਉਹਨਾਂ ਨੂੰ ਪਤਾ ਹੀ ਹੈ ਕਿੱਦਾਂ ਰਸਮ ਹੁੰਦੀ ਹੈ। ਕਈ ਵਾਰ ਸ਼ਹਿਰਾਂ 'ਚ ਕੋਈ ਕਈ ਕਿਸੇ ਪਿੰਡਾਂ 'ਚ ਵੱਖਰੀ ਹੁੰਦੀ, ਕਿਸੇ ਪਿੰਡਾਂ 'ਚ ਵੱਖਰੀ ਹੁੰਦੀ ਆ, ਅੱਡੋ ਅੱਡੀ ਹੁੰਦਾ ਗਾ ਹਿਸਾਬ ਕਿਤਾਬ ਪਿੰਡਾਂ ਦਾ। ਅਤੇ ਵੀ ਸਾਡੇ ਪਿੰਡਾਂ ਵੱਲ ਜਾਣੀ ਕਿ ਇੱਦਾਂ ਹੀ ਕਰਦੇ ਆ ਜੀ ਰਸਮਾਂ ਜੋ ਪੀਹਣ ਦੀ ਹੁੰਦੀ ਆ। ਅਤੇ ਬਾਕੀ ਤੁਸੀਂ ਦੱਸਿਓ ਤੁਹਾਡੇ ਸਾਰਿਆਂ ਦੇ, ਜਿਵੇਂ ਹੁਣ ਆਪਣੇ ਭੈਣ ਭਰਾ ਸਾਰੇ ਸਾਡੇ ਨਾਲ ਜੁੜੇ ਵੇ ਆ, ਸਾਡੀ YouTube family, ਵੀ ਤੁਹਾਡੇ ਏਰੀਏ 'ਚ ਕਿੱਦਾਂ ਰਸਮ ਹੁੰਦੀ ਹੈ, ਕੀ ਹੈ ਨਾ। ਪਹਿਲੀ ਰਸਮ ਹੈ ਇਹ ਸਾਡੇ ਜਿਹੜੀ ਪਿੰਡਾਂ ਦੀ ਹੁੰਦੀ ਆ ਪੀਹਣ ਦੀ, ਇਹਨੂੰ ਪੀਹਣ ਦੀ ਰਸਮ ਕਿਹਾ ਜਾਂਦਾ ਗਾ। ਅਤੇ ਇਹਦੇ ਵਿੱਚ ਹੁੰਦਾ ਗਾ ਵੀ ਆਪਦੇ ਜਿਹੜੇ ਸਰੀਕੇ ਸਰੀਕੇ ਵਾਲੇ ਘਰ ਹੁੰਦੇ ਆ ਜਾਂ ਆਂਢ ਗੁਆਂਢ ਹੁੰਦਾ, ਉਹਨਾਂ ਨੂੰ ਬੁਲਾਇਆ ਜਾਂਦਾ ਗਾ। ਚਲੋ ਸੱਜ ਜੇ ਅਤੇ ਆ ਭਾਬੀ ਗਾਨਾ ਬੰਨੀ ਜਾਂਦੇ ਆ, ਅਤੇ ਉਦੋਂ ਬਾਅਦ ਸੱਟ ਕੇ ਅਤੇ ਚਲੋ ਪੀਹਣ ਰੱਖ ਲਿਆ ਜਾਂਦਾ ਗਾ ਅਤੇ ਟਾਈਮ 'ਤੇ ਚਲੋ ਪਿਆਇਆ ਜਾਂਦਾ ਗਾ ਹੈ ਨਾ। ਅਤੇ ਇਹ ਰਸਮ ਹੁੰਦੀ ਆ। ਬਾਕੀ ਤੁਸੀਂ ਦੱਸ ਦਿਓ ਤੁਹਾਡਾ ਕਿੱਦਾਂ ਦਾ ਮਾਹੌਲ ਆ ਪਿੰਡਾਂ ਦਾ, ਕਿੱਦਾਂ ਦਾ ਹੈ ਨਾ। ਅਤੇ ਆਪਾਂ ਤਾਂ ਜਾਵਾਂਗੇ।
ਫੋਨ ਘਰੇ ਹੋਣਾ, ਮੈਂ ਕਹਿੰਦੀ ਉਹ ਵਰਤ ਤੇ ਗਏ ਵੇ। ਤੁਸੀਂ ਬੈਠੀ ਰਹਿੰਦੇ ਫਿਰ 10 ਵਜੇ 12 ਵਜੇ ਲੈ ਕੇ ਆਉਂਦੇ।
ਚਾਚੀ ਐਂ
ਕਿੰਨਾ ਮਜ਼ਾ।
ਇਹ ਸਾਡੇ ਛੋਟੀ ਭਾਬੀ ਜੀ ਆ ਜਿਹੜੇ ਜਾਣੀ ਕਿ ਵੀ ਕਣਕ ਦੇ ਵਿੱਚ ਹੱਥ ਮਾਰੀ ਜਾਂਦੇ ਆ। ਸਤਿਕਾਰਯੋਗ ਛੋਟੀ ਭਾਬੀ ਮੈਂ ਜਾਣੀ ਕਿ ਵੀ ਵੱਡੇ ਵੀਰੇ ਤੋਂ ਛੋਟਾ ਬਾਈ ਆ ਸਾਡਾ ਤੇ ਉਹਨਾਂ ਦੇ ਵਾਈਫ ਆ ਇਹ। ਚਲੋ ਦੇਖੋ ਤੁਸੀਂ ਵੀਡੀਓ, ਮਾਣੋ ਆਨੰਦ ਪੀਣ ਦਾ। ਤੇ ਬੋਲੀਆਂ ਬਾਲੀਆਂ ਪਾਉਂਦੀਆਂ ਹੁੰਦੀਆਂ ਬੁੜੀਆਂ, ਜਿਵੇਂ ਜਾਣੀ ਹੁੰਦੀ ਆ ਰਸਮ, ਠੀਕ ਆ, ਕੀ ਕਹਿੰਦੇ ਹੁੰਦੇ ਗੀਤ ਜਿਹੇ ਗਾਉਂਦੀਆਂ ਹੁੰਦੀਆਂ ਤੇ ਉਹ ਚੱਲੀ ਜਾਂਦਾ ਪ੍ਰੋਗਰਾਮ। ਤੇ ਮੈਨੂੰ ਤਾਂ ਬਾਹਲਾ ਪਤਾ ਨਹੀਂ, ਮੈਂ ਤਾਂ ਜਦੋਂ ਮੇਰੇ ਪੀਣ ਦੀ ਰਸਮ ਸੀਗੀ, ਮੈਂ ਤਾਂ ਬਾਹਰ ਹੀ ਫਿਰਦਾ ਸੀਗਾ, ਕਿਉਂਕਿ ਮੈਂ ਇਕੱਲਾ ਸੀਗਾ ਵੀ ਕਦੇ ਉੱਧਰ ਜਾ ਉੱਧਰ ਜਾ, ਕਦੇ ਹਲਵਾਈ ਨਾਲ ਗੱਲ ਕਰ, ਕਦੇ ਕੁਛ ਕਰ, ਹੈ ਨਾ, ਸੌਦੇ ਵਾਲੇ ਕੋਲ ਜਾ, ਠੀਕ ਹੈ, ਤੇ ਟੈਂਟ ਵਾਲੇ ਕੋਲ ਜਾ। ਮੈਂ ਤਾਂ ਐਂ ਮੇਰੇ ਜਾਣੀ ਕਿ ਵੀ ਵਿਆਹ ਤੱਕ ਲੰਘ ਗਿਆ। ਮੈਂ ਤਾਂ ਵਿਆਹ ਵਾਲੇ ਦਿਨ ਸੁੱਖ ਦਾ ਸਾਹ ਲਿਆ ਗੱਡੀ 'ਚ ਬਹਿ ਕੇ। ਤੇ ਬਾਕੀ ਕਰਨਾ ਹੀ ਪੈਂਦਾ ਜਦੋਂ ਇਕੱਲਾ ਹੋਵੇ ਨਾ, ਮਾਂ ਪਿਓ ਸਿਰ 'ਤੇ ਨਾ ਹੋਵੇ, ਸਾਰਾ ਕੁਛ ਕਰਨਾ ਹੀ ਪੈਂਦਾ ਗਾ ਨਾ। ਤੇ ਜੇ ਭਰਾ ਹੁੰਦਾ ਤੇ ਚਲੋ ਉਹ ਕਰਦਾ ਹੈ ਨਾ।
ਦੀ ਰਸਮ ਵੇਖੀ, ਵੀਡੀਓ ਵੇਖੀ ਤੇ ਤੁਹਾਨੂੰ ਰਸਮ ਜਾਂ ਕਿੱਦਾਂ ਲੱਗੀ ਹਨਾ, ਕਿੱਦਾਂ ਤੁਹਾਡੇ ਵੀ ਇਦਾਂ ਹੀ ਰਸਮ ਮਨਾਈ ਜਾਂਦੀ ਜੋ ਪੀਣ ਦੀ ਰਸਮ ਹੁੰਦੀ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਨਾਲ ਨਾ ਉਹ ਬੈਲ ਆਈਕਨ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਨਾ, ਕਿਉਂਕਿ ਕਈ ਭੈਣ ਭਰਾਵਾਂ ਦੇ ਨਾ, ਹਾਂ, ਕਈ ਭੈਣ ਭਰਾਵਾਂ ਦੇ ਨਾ ਫੋਨ ਆਉਂਦੇ ਆ ਕਿ ਤੁਸੀਂ ਵੀਡੀਓ ਪਾਉਂਦੇ ਨਹੀਂ ਗੇ, ਅਸੀਂ ਡੇਲੀ ਵਲੌਗ ਪਾਉਂਦੇ ਆ।
ਮੈਂ ਤੇ ਪਹਿਲੀ ਵਾਰ ਵੇਖੀ ਹੈ, ਪਹਿਲੀ ਵਾਰ। ਨੋਟੀਫਿਕੇਸ਼ਨ ਸਾਰਿਆਂ ਕੋਲ ਜਾ ਸਕੇ।
ਤੇ ਕੱਲ ਵੀ ਪਾਇਆ ਨਹੀਂ ਗਿਆ ਗਾ ਤੇ ਅੱਜ ਫਿਰ ਮੈਂ ਸਵੇਰ 10:30 ਵਜੇ ਪਾਤਾ ਸੀਗਾ।
ਸਵੇਰੇ ਪਾ।
ਤੇ ਡੇਲੀ ਵਲੌਗ ਪੈਂਦਾ ਆਪਣਾ, ਤੇ ਕਈਆਂ ਭੈਣਾਂ ਦੇ ਫੋਨ ਆਉਂਦੇ ਆ ਕਿ ਤੁਸੀਂ ਵੀਡੀਓ ਨਹੀਂ ਪਾਉਂਦੇ ਗੇ।
ਇਹਦੀ ਬੈਲੀ ਵੀ ਹੋਣੀ ਹੈ ਬੈਲੀ। ਇਹਦੀ ਵੇਚ ਕੇ ਆਈ ਆ।
ਹਾਂ, ਇੱਥੇ ਆਈ ਆਈ ਨਹੀਂ ਅਜੇ, ਕੱਲ ਆਈ, ਕੱਲ ਪਰਸੋਂ।
ਤੇ ਇਸ ਕਰਕੇ ਤੁਸੀਂ ਨਾ ਬੈਲ, ਜਦੋਂ ਆਪਾਂ ਬੈਲ ਦੱਬਦੇ ਆ, ਕਈਆਂ ਨੂੰ ਨਹੀਂ ਪਤਾ, ਜਿਹੜੇ ਆਪਣੇ ਮੇਰੇ ਵਰਗੇ ਨਹੀਂ ਪਤਾ ਹਨਾ,
ਜਦੋਂ ਸਬਸਕ੍ਰਾਈਬ ਕਰਦੇ ਆ ਨਾ, ਸਬਸਕ੍ਰਾਈਬ ਕਰਦੇ ਆ, ਉਹਦੇ ਨਾਲ ਹੀ ਬੈਲ ਆਈਕਨ ਹੁੰਦਾ ਹੈ ਤੇ ਉਹ ਦਬਾ।
ਹਾਂ, ਬੈਲ ਆਈਕਨ ਉਹ ਦੱਬੋ ਤੇ ਉਸ ਤੋਂ ਬਾਅਦ ਆਲ ਤੇ ਮਾਰ ਦਿਓ ਉਂਗਲ ਤੇ ਗਾਂਹ ਨੋਟੀਫਿਕੇਸ਼ਨ ਪਹੁੰਚ ਜੂਗੀ। ਇੰਨੀ ਕੁ ਸਾਡੀ ਹੈਲਪ ਕਰ ਦਿਆ ਕਰੋ ਡੇਲੀ, ਠੀਕ ਹੈ ਜੀ। ਧੰਨਵਾਦ, ਕੱਲ੍ਹ ਨੂੰ ਮਿਲਦੇ ਨਵੇਂ ਬਲੌਗ ਦੇ ਨਾਲ।